ਲੱਗਾ ਵੀਡੀਓ ਨਾ ਉਤਰੀ ਤਾਂ ਤੇ ਵੀਡੀਓ ਚੱਲਣੀ ਆ।
ਲਾਈਵ ਚੱਲਣ ਦੇ ਆ।
ਇੱਥੇ ਕਿੱਥੇ ਭਾਈ ਜਾਣ ਲੱਗਾ ਬੂਟਾ ਆ ਭੰਗ ਦਾ।
ਹੈਂ?
ਇੱਥੇ ਹੀ ਇਹ ਤੋਂ ਅੱਗੇ ਹੋ ਮੜਾ ਭਾਈ, ਇੱਥੇ ਹੀ ਆ ਨਿਸ਼ਾਨੀ ਬੰਨੀ।
ਆ ਜਿਹੜਾ ਸਵੇਰ ਦੇ ਸਵੇਰੇ ਇੱਥੇ ਹੀ ਹੈ ਨਾ?
ਹਾਂ, ਨਹੀਂ ਨਹੀਂ, ਕੱਲ
ਨਹੀਂ, ਹੁਣ ਜੇ ਬੰਨ ਕੇ ਗਏ ਆ।
ਅੱਛਾ,
ਬੰਨ ਕੇ ਗਏ ਉਹ ਵੇ।
ਫੇਰ ਬੰਨੀ।
ਇੰਨਾ ਇੰਨਾ ਵੱਧ ਗਿਆ ਪਾਣੀ ਹੈ। ਲਓ ਵੀ ਮਿੱਤਰੋ, ਵੇਖੋ ਪਾਣੀ ਦਾ ਵਹਾਅ ਬਹੁਤ ਤੇਜ਼ ਆ।
ਹਰੀ ਕੇ ਪੱਤਨ ਨੂੰ ਨਹੀਂ ਲੱਭਣਾ।
ਪਾਣੀ ਬਹੁਤ ਤੇਜ਼ ਆ।
ਆਰੇ ਬੰਨੀ ਪਈ ਆ ਵੇ ਇੱਥੇ ਬੰਨੀ ਆ।
ਅੱਛਾ, ਇੱਥੇ ਬੰਨੀ ਸਵੇਰੇ, ਬੰਨੀ ਸਵੇਰੇ, ਅੱਛਾ ਸ਼ਾਮੀ।
ਹੁਣ ਜੇ ਅਸੀਂ ਬੰਨ ਕੇ ਗਏ ਸੀ। ਹਾਂ, ਆਵੇ ਹੁਣ ਇਹਨਾਂ ਨੇ ਆ ਬੰਨੀ ਸੀ ਆਣ ਕੇ ਦੂਜੇ ਨੇ ਘਰ
ਜਾਣੀ ਕਿ ਤੇਜ਼ੀ ਨਾਲ ਹੀ ਵਧਿਆ ਪਾਣੀ।
ਪਾਣੀ ਬੜੀ ਤੇਜ਼ ਕੱਲ ਤੋਂ ਤਾਂ ਦੁੱਗਣੀ ਤੇਜ਼ ਭਾਈ ਉਧਰ ਪਾਣੀ ਵੱਲ।
ਨਹੀਂ, ਪਾਣੀ ਤੇਜ਼ ਆ, ਪਾਣੀ ਦੀ ਸਪੀਡ ਹੀ ਬਹੁਤ ਆ। ਉਹ ਦੇਖਦੀ ਪਈ, ਅੱਗੇ ਇੰਨਾ ਤੇਜ਼ ਪਾਣੀ ਥੋੜੀ ਸੀ ਹਨਾ ਮੰਜੀ?
ਹੂੰ, ਉੱਥੇ ਬਹੁਤ।
ਆ ਵੇਖ ਕਿੰਨੀ ਸਪੀਡ,
ਕੱਲ ਕਿਤਾ ਨਹੀਂ ਲੱਗਦਾ ਏਦਾਂ ਵਗਦਾ ਸੀ, ਮੈਂ ਉਹ ਉੱਥੇ ਤੱਕ ਗਿਆ ਸੀ ਤੇ ਅੱਜ ਔਖਾ
ਉਹ ਤੇਜ਼ ਆ ਪਾਣੀ ਅੱਜ।
ਹੂੰ।
ਵੱਧ ਜਾਣਾ, ਹੋਰ ਵੱਧ ਜਾਣਾ, ਝੋਨਾ ਵੀ ਨਹੀਂ ਦੇਖਦਾ ਅੱਜ ਤੇ।
ਨਹੀਂ ਨਹੀਂ, ਸਵੇਰ ਤੱਕ ਹੋਰ ਵਧਣਾ ਹਜੇ, ਪਿੱਛੋਂ ਬਹੁਤ ਪਾਣੀ ਛੱਡਿਆ।
ਉਹ ਭਾਈ ਛੱਡਿਆ ਪਾਣੀ,
ਹਾਂ
ਉਹ ਢਿੱਲ ਮਾਤ ਕਹਿੰਦੇ ਪੈ ਗਈ ਆ ਤਾਰ,
ਰਾਤ ਨੂੰ ਛੱਡਣਾ ਕਿਸੇ ਨੇ। ਤੇੜ ਪਈ ਆ।
ਆਹੋ, ਕਹਿਣਦੇ ਆ।
ਤੇੜ ਪੈ ਗਈ ਆ।
ਆਹੋ
ਮੈਂ ਵੀ ਫੋਨ ਲਾ ਕੇ ਪੁੱਛਿਆ ਮੁੰਡੇ ਨੂੰ, ਕਹਿੰਦਾ ਪੈ ਗਈ ਤੇੜ। ਕਹਿੰਦਾ ਕੰਮ ਤੇ ਜਾਣਾ।
ਚਲੋ ਆਜੋ।
ਹਾਂ, ਕੱਲ ਝੋਨੇ ਸਾਰੇ ਦੇਖਦੇ ਸੀ, ਇੱਥੋਂ ਦਿਖਣ ਲੱਗ ਪਏ, ਹੁਣ ਇੱਕ ਦਿਖਦਾ ਵੀ ਨਹੀਂ।
ਹੂੰ, ਆ ਜਾਓ ਹੁਣ। ਪਿਛਲੇ ਸਾਲ ਉਦੋਂ ਦੋ ਹਜ਼ਾਰ ਤੇਈ ਨਾਲੋਂ ਜ਼ਿਆਦਾ ਪਾਣੀ ਆ ਐਤਕੀ।
ਜ਼ਿਆਦਾ ਉਹ ਤੋਂ ਕਈ ਗੁਣਾ ਪਈ ਜ਼ਿਆਦਾ।
ਹੂੰ,
ਉਹ ਤੇ ਜਿੰਦਰੇ ਤੋਂ ਪਤਾ ਲੱਗ ਜਾਂਦਾ, ਨਾਲੇ ਜਿੰਦਰਾ ਕੱਲ ਵੀ ਨਹੀਂ ਦੇਖਦਾ ਸੀ।
ਉਹ ਮੋਟਰ ਦਾ।
ਉਹ ਮੋਟਰ ਦਾ ਉਹ ਦੇਖਦਾ ਹੁਣ ਭਾਈ, ਹੁਣ ਤੇ ਗੇਟ ਵੀ ਲੁਕਣ ਤੇ ਆ ਗਿਆ।
ਹੂੰ,
ਕੱਲ ਤੱਕ ਮੈਂ ਉਹ ਵੀ।
ਲਓ ਵੀ ਮਿੱਤਰੋ, ਪਾਣੀ ਬਹੁਤ ਤੇਜ਼ ਆ ਤੇ ਸਵੇਰ ਤੱਕ ਸ਼ਾਇਦ ਹੋਰ ਵਧਣ ਦਾ ਅਸਾਰ ਆ। ਇਹ ਅੱਜ ਹੈਗੀ ਆ ਜੀ ਪੱਚੀ ਤਰੀਕ, ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ।
ਪਾਣੀ ਤਾਂ ਬਹੁਤ ਵਧੀਆ ਉਸ ਤੋਂ।
ਵੱਧ ਗਿਆ ਪਾਣੀ ਤੇ ਬਹੁਤ ਜ਼ਿਆਦਾ, ਤੇਜ਼ ਬਹੁਤ ਆਉਂਦਿਆ ਪਾਣੀ।
ਢਿੱਲ ਮਾਰ ਲਓ, ਕਹਿੰਦੇ ਪਾੜ ਪੈ ਗਿਆ ਹੁੰਦਾ।
ਚਲ ਮੰਨੋ।